ਸੋ ਸਤਿ ਸ਼੍ਰੀ ਅਕਾਲ ਸਭ ਨੂੰ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਪੁਰਾਣੀ ਵੀਡੀਓ ਦੇਖ ਲਈ ਹੋਵੇਗੀ, ਜਿਸ ਦੇ ਵਿੱਚ ਆਪਾਂ ਫਲੋਰ ਮਾਊਂਟਡ ਤੇ ਵਾਲ ਮਾਊਂਟਡ ਦੀ ਗੱਲ ਕੀਤੀ ਸੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋਵਾਂ ਹੀ ਟਾਇਲਟ ਸ਼ੀਟਾਂ ਦਾ ਕੰਪੈਰੀਜ਼ਨ ਕਰਾਂਗੇ ਕਿ ਇਹਨਾਂ ਵਿੱਚੋਂ ਤੁਹਾਡੇ ਘਰ ਵਾਸਤੇ ਕਿਹੜੀ ਸ਼ੀਟ ਵਧੀਆ ਹੈ। ਉਹ ਸਭ ਕੁਝ ਸਮਝਣ ਤੋਂ ਪਹਿਲਾਂ ਆਪਾਂ ਇਹ ਚੀਜ਼ ਸਮਝਾਂਗੇ ਕਿ ਫਲੋਰ ਮਾਊਂਟਡ ਕਿਹੜੀ ਹੁੰਦੀ ਹੈ ਅਤੇ ਵਾਲ ਮਾਊਂਟਡ ਸ਼ੀਟ ਕਿਹੜੀ ਹੁੰਦੀ ਹੈ। ਜਿੱਦਾਂ ਤੁਸੀਂ ਆ ਨੀਚੇ ਫੋਟੋ ਦੇ ਵਿੱਚ ਦੇਖ ਲਿਆ ਹੀ ਹੋਵੇਗਾ, ਸੋ ਇਹ ਹੈ ਵਾਲ ਮਾਊਂਟਡ ਸ਼ੀਟ, ਸੋ ਜਿਸ ਦੀ ਟੈਂਕੀ ਵਾਲ ਦੇ ਵਿੱਚ ਫਿਕਸ ਹੁੰਦੀ ਹੈ। ਸੋ ਦੂਸਰੇ ਮੈਂ ਦੂਸਰੇ ਪਾਸੇ ਗੱਲ ਕਰਾਂ ਤਾਂ ਫਲੋਰ ਮਾਊਂਟਡ ਦੀ, ਤਾਂ ਉਸ ਦੀ ਟੈਂਕੀ ਨਾਰਮਲੀ ਫਲੋਰ ਦੇ ਉੱਪਰ ਹੀ ਲੱਗ ਜਾਂਦੀ ਹੈ ਤੇ ਜਿਸ ਦੀ ਟੈਂਕੀ ਉਸ ਦੇ ਨਾਲ ਫਿਕਸ ਹੀ ਹੁੰਦੀ ਹੈ। ਸੋ ਸੋ ਹੁਣ ਆਪਾਂ ਇਹਨਾਂ ਦੋਵਾਂ ਦਾ ਕੰਪੈਰੀਜ਼ਨ ਕਰਾਂਗੇ ਕਿ ਇਹਨਾਂ ਵਿੱਚੋਂ ਤੁਹਾਡੇ ਘਰ ਵਾਸਤੇ ਕਿਹੜੀ ਵਧੀਆ ਹੈ। ਜੇਕਰ ਆਪਾਂ ਕੋਸਟ ਦੇ ਅਕੋਰਡਿੰਗ ਗੱਲ ਕਰੀਏ ਤਾਂ ਵਾਲ ਮਾਊਂਟਡ ਫਲੋਰ ਮਾਊਂਟਡ ਨਾਲੋਂ ਜ਼ਿਆਦਾ ਕੋਸਟਲੀ ਹੁੰਦੀ ਹੈ। ਸੋ ਦੂਸਰੇ ਪਾਸੇ ਆਪਾਂ ਇਸ ਦੇ ਮੈਕੈਨਿਜ਼ਮ ਦੀ ਗੱਲ ਕਰੀਏ, ਵਾਲ ਮਾਊਂਟਡ ਨੂੰ ਫਿੱਟ ਕਰਨਾ ਥੋੜਾ ਔਖਾ ਹੁੰਦਾ ਹੈ। ਜਿਸ ਤਰ੍ਹਾਂ ਤੁਸੀਂ ਫੋਟੋ ਵਿੱਚ ਦੇਖ ਲਿਆ ਹੋਵੇਗਾ ਕਿ ਇਸ ਦੀ ਟੈਂਕੀ ਦੀਵਾਰ ਦੇ ਵਿੱਚ ਫਿਕਸ ਹੁੰਦੀ ਹੈ, ਤਾਂ ਇਸ ਨੂੰ ਫਿੱਟ ਕਰਨਾ ਹਰ ਇੱਕ ਪਲੰਬਰ ਦੇ ਵੱਸ ਦੀ ਗੱਲ ਨਹੀਂ ਹੁੰਦੀ। ਬਾਥਰੂਮ ਵੱਡਾ ਹੈ ਅਤੇ ਜਿਸ ਦੇ ਵਿੱਚ ਜਗ੍ਹਾ ਕਾਫੀ ਹੈ, ਤਾਂ ਤੁਸੀਂ ਫਲੋਰ ਮਾਊਂਟਡ ਹੀ ਯੂਜ਼ ਕਰੋ। ਜੇਕਰ ਤੁਹਾਡਾ ਬਜਟ ਛੋਟਾ ਹੈ ਅਤੇ ਬਾਥਰੂਮ ਦਾ ਸਾਈਜ਼ ਛੋਟਾ ਹੈ, ਤਾਂ ਤੁਸੀਂ ਵਾਲ ਮਾਊਂਟਡ ਹੀ ਯੂਜ਼ ਕਰੋ। ਜੇਕਰ ਮੇਰੇ ਪਰਸਨਲ ਓਪੀਨੀਅਨ ਦੇ ਅਕੋਰਡਿੰਗ ਦੇਖਿਆ ਜਾਵੇ ਤਾਂ ਜੇਕਰ ਤੁਹਾਡਾ ਬਜਟ ਇੱਕ ਸੀਆਰ ਤੋਂ ਉੱਪਰ ਦਾ ਹੈ, ਤਾਂ ਤੁਸੀਂ ਵਾਲ ਮਾਊਂਟਡ ਹੀ ਯੂਜ਼ ਕਰੋ। ਜੇਕਰ ਤੁਹਾਡਾ ਬਜਟ ਨਾਰਮਲ ਬਜਟ ਹੈ, ਜੋ ਵੀਹ ਬਾਈ ਲੱਖ ਦੇ ਹੀ ਬਜਟ ਦੇ ਵਿੱਚ ਹੈ, ਤਾਂ ਮੇਕ ਸ਼ੋਰ ਤੁਸੀਂ ਫਲੋਰ ਮਾਊਂਟਡ ਹੀ ਯੂਜ਼ ਕਰੋ।